ਧੁੰਦ ਨੇ ਵੱਟ ਕੱਢੇ ਹੋਏ ਆ।
ਅਸੀਂ ਆ ਗਏ ਦੋਵੇਂ ਵਿਹਲੇ, ਟਰੈਕਟਰ ਵੀ ਤੰਨੇ ਚੱਲਣ ਡਏ ਆਪਣੇ। ਹੋ ਗਿਆ ਧੁੰਦ ਦਾ ਨੁਕਸਾਨ ਆ ਤੁਰ ਪਿਆ ਉਧਰੋਂ ਅੰਕਲ ਤੁਰਿਆ ਆਉਂਦਾ। ਧੁੰਦ ਪੈਣ ਨਾਲ ਮਿੱਟੀ ਗਿੱਲੀ ਬਹੁਤ ਹੋਈ ਜਾਂਦੀ, ਇਹਨੂੰ ਬਹਿਣਾ ਨਹੀਂ ਆਉਂਦਾ ਸਾਡੇ ਸੀਟ ਤੇ, ਮੋੜ ਤੇ ਬਹਿੰਦਾ ਜਾ ਕੇ। ਇੱਧਰ ਬੰਦੇ ਆਪਣੇ ਕੋਲੋਂ ਵੇਲਾਂ ਚੁਕਵਾਉਣ, ਭੋਜਪੁਰੀ ਗਾਣੇ ਲਵਾਏ ਪਏ ਇਹਨਾਂ ਨੇ ਟਰੈਕਟਰ ਦੇ, ਕਹਿੰਦੇ ਟੈਡੀ ਬੀਅਰ ਜਿਹਾ ਬਣਿਆ ਹੋਇਆ। ਟਰੈਕਟਰ ਟਰਾਲੀ ਆਪਾਂ ਸ਼ਾਇਦ ਅੱਜ ਹੋਰ ਲਿਆਈਏ, ਸਾਫ ਸਫਾਈ ਕਰਾ ਨਾਲ ਆ ਕੇ। ਇੱਕ ਸੱਠ ਹੋਰ ਛੱਡਤੀ ਭਰਾਵਾ ਨੌਕਰੀ ਹੁਣ ਖਬਰਾਂ ਵਾਲੀ ਨੌਕਰੀ 'ਚ ਨਹੀਂ ਸਵਾਦ ਸੁੱਖਦਾ ਹੈਗਾ। ਉਹ ਨਾ ਲੜੋ, ਦੁਬਾਰਾ ਗਿਣ ਲਓ। ਸਤਿ ਸ਼੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਬੁਰਾ ਹਾਲ ਆ ਹੈ ਸਾਨੂੰ ਭਾਜੀ
ਧੁੰਦ ਨੇ ਵੱਟ ਕੱਢੇ ਹੋਏ ਆ। ਧੁੰਦੋ ਧੁੰਦ ਹੋਇਆ ਹੋਇਆ ਕੰਮ।
ਧੁੰਦ ਚ ਤੋਂ ਕਿਹਾ ਸਾਰਿਆਂ ਦਾ ਸਵਾਗਤ ਆ ਨਿੱਘੀ ਜੀ ਅੱਗ ਦੇ ਨਾਲ ਸਿਰਾ ਹੋਈ ਪਈ ਆ।
ਮੈਂ ਕਿਹਾ ਇੱਕ ਦੋ ਸਿਰਾ ਬੰਦੇ ਬੰਦੇ ਨਹੀਂ ਲੱਭਣ ਡੇ ਸਾਨੂੰ, ਦੋ ਘੰਟੇ ਹੋ ਗਏ ਆ, ਕਿੱਥੇ ਆ?
ਰਾਤੀ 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 ਸਵਾਦ ਆਇਆ। ਉਹ ਬੰਦੇ ਐਰੂ ਔਰੂ ਹੋ ਜਾ ਕਰਨ ਧੁੰਦ ਚ ਬੰਦੇ ਹੀ ਨਾ ਦੇਖਣ ਮੁੜ ਕੇ। ਸਵੇਰੇ ਵੀ ਉਹੀ ਹਾਲ ਆ ਹੁਣ ਫੇਰ ਦੁਬਾਰਾ ਤੋਂ ਵੀ। ਚਲੋ ਦੇਖੋ ਅੱਜ ਕੀ ਬਣਦਾ ਵਾ। ਟਰੈਕਟਰ ਆਪਣੇ ਚੱਲਣ ਡੇ ਉਧਰ, ਚੱਲ ਚਲੀਏ ਆਪਾਂ ਵੀ ਉਧਰ ਨੂੰ।
ਜਿਹੜੇ ਦੋ ਜਣੇ ਲਿਜਾਣੇ ਆ ਵੇਲਾ ਚੁਕਾਉਣੀਆਂ ਵਾ।
ਚੱਲ ਚੱਲ ਅਸੀਂ ਆ ਗਏ ਦੋਵੇਂ ਵਿਹਲੇ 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 ਜਮਾਂ ਵਿਹਲੇ।
ਵਿਹਲੜ। ਹੂੰ।
ਤੇ ਬਾਕੀ ਲੱਗੇ ਹੋਏ ਸਾਰੇ ਕੰਮ, ਟਰੈਕਟਰ ਵੀ ਤੰਨੇ ਚੱਲਣ ਡੇ ਆਪਣੇ, ਤੇ ਲੱਗੀ ਹੋਈ ਲੇਬਰ ਵੀ ਆਲੂ ਚੱਕਣ, ਚੱਲੀ ਜਾਂਦਾ ਕੰਮ। ਤੇ ਅਸੀਂ ਦੋਵੇਂ ਵਿਹਲੇ, ਕਦੀ ਇੱਧਰੋਂ ਐ ਨੂੰ ਤੇ ਕਦੀ ਆਉਂ ਨੂੰ ਬਸ। ਉਹ ਖੜਾ ਹੀ ਆਪਣਾ ਨੱਬੇ ਔਰ ਇਹ ਮਹਿੰਦਰਾ, ਤੇ ਇੱਧਰੋਂ ਦੋਵੇਂ ਸੱਠ ਤੁਰੇ ਆਉਣ ਡੇ।
ਨੱਬੇ ਬੈਠਾ ਨਹੀਂ।
ਔਰ ਆ ਇੱਕ ਵਿੱਚ ਦੀ ਦਾ ਹੋਣਾ ਤੁਹਾਨੂੰ ਦੇ ਦੇ ਅੱਗੇ ਦੇ ਨਾਲ ਹੀ ਮਗਰ ਉਹ ਉੱਥੇ ਆ। ਭਾਜੀ ਹੋ ਗਿਆ ਧੁੰਦ ਦਾ ਨੁਕਸਾਨ। ਇੱਧਰੋਂ ਆ ਆ ਤੁਰ ਪਿਆ, ਉਧਰੋਂ ਅੰਕਲ ਤੁਰਿਆ ਆਉਂਦਾ ਮੋਰੇ। ਓ ਜਾ ਯਾਰ ਸਰੂ ਭਾਜੀ ਐਟਮ ਹੀ ਆ ਕੰਮ।
ਉਹ ਛੱਡ ਕੇ ਆਉਣ ਡੇ ਇੱਕ।
ਓਏ
ਉਹ ਇਹ ਇੱਥੇ ਖੜਾ ਹੋ ਗਿਆ ਨਾ। ਭਈਆ ਇਧਰ ਸੇ ਚਲੋ, ਇਧਰ ਸੇ।
ਐ ਕਿਹੜੀ ਸ਼ਕਲਾਂ ਲੱਗੀ ਜਾਂਦਾ। ਚੱਲੀ ਜਾਂਦਾ ਕੰਮ। ਤੇ ਧੁੰਦ ਪੈਣ ਨਾਲ ਮਿੱਟੀ ਗਿੱਲੀ ਬਹੁਤ ਹੋਈ ਜਾਂਦੀ, ਤਰੇਲ ਪੈਣ ਨਾਲ। ਤੇ ਡਿੱਗਰਾਂ ਦਾ ਹਾਲ ਦੇਖੋ, ਐਂ ਚੱਲੀ ਜਾਂਦਾ। ਬਾਕੀ ਕੰਮ ਆਪਣਾ ਓਕੇ ਆ। ਆਲੂ ਦਾ ਓਕੇ ਨਿਕਲਣ ਡਿਆ ਇੱਧਰ।
ਹਾਂ ਵੇਖ ਲਓ, ਇਹਨੂੰ ਬਹਿਣਾ ਨਹੀਂ ਆਉਂਦਾ ਹਰੇ ਸੀਟ ਤੇ, ਖੜਾ ਹੀ ਆਉਂਦਾ ਇੱਦਾਂ। ਪਿਛਲੇ ਗੇੜੇ 'ਚ ਸੀ ਉਦੋਂ ਵੀ ਇੱਦਾਂ ਹੀ, ਤਿੰਨ ਚਾਰ ਗੇੜੇ ਹੋ ਗਏ ਇੱਦਾਂ ਖੜਾ ਹੀ ਆਉਂਦਾ, ਮੋੜ ਤੇ ਬਹਿੰਦਾ ਜਾ ਕੇ। ਚਲੋ ਚੈੱਕ। ਤੇ ਅੱਜ ਆਪਾਂ ਲੱਗੇ ਹੋਏ ਇੱਧਰ ਬੰਦੇ ਆਪਣੇ ਕੋਲੋਂ ਵੇਲਾਂ ਚੁਕਵਾਉਣ ਤੇ ਭੋਜਪੁਰੀ ਗਾਣੇ ਲਵਾਏ ਪਏ ਇਹਨਾਂ ਨੇ ਟਰੈਕਟਰ ਦੇ, ਕਹਿੰਦੇ ਪਹਿਲਾਂ ਭੋਜਪੁਰੀ ਗਾਣੇ ਲਵਾਓ। ਤੇ ਕਾਪੀਰਾਈਟ ਕਰਕੇ ਪੰਗਾ ਵਾ, ਮਾੜੀ ਮਾੜੀ ਆਵਾਜ਼ ਆਉਂਦੀ ਹੋਣੀ ਵਿੱਚ, ਤੇ ਇਹਦਾ ਵੀ ਪਤਾ ਨਹੀਂ ਕਾਪੀਰਾਈਟ ਆ ਜਾਵੇ। ਬਾਕੀ ਚੱਲੀ ਜਾਂਦਾ ਕੰਮ ਆਪਣਾ। ਟੈਡੀ ਬੀਅਰ ਜਿਹਾ ਬਣਿਆ ਹੋਇਆ ਐਟਮ ਜਿਹਾ, ਇਹ ਵੀ ਆਲੂ ਲੱਗੇ ਹੋਏ ਚੱਲਣ ਤੇ ਡਿੱਗਰਾਂ ਵਾਲੇ ਵੀ ਇੱਧਰ, ਤੇ ਇੱਧਰ ਲੱਗੇ ਹੋਏ ਵੇਲਾਂ ਵਾਲੇ ਵੀ ਵੇਲਾਂ ਚੁੱਕਣ। ਚੱਲੀ ਜਾਂਦਾ ਕੰਮ ਆਪਣਾ। ਤੇ ਬਾਕੀ ਇੱਕ ਟਰੈਕਟਰ ਟਰਾਲੀ ਆਪਾਂ ਸ਼ਾਇਦ ਅੱਜ ਹੋਰ ਲਿਆਈਏ ਮਾਮਿਆਂ ਤੋਂ ਚੱਲ ਕੇ, ਨਹੀਂ ਤਾਂ ਕੱਲ੍ਹ ਨੂੰ ਲੈ ਆਵਾਂਗੇ। ਕਰੋ ਚੈੱਕ, ਓਕੇ ਰਿਪੋਰਟ। ਕੰਮ ਨਾਲ ਹੀ ਆਪਾਂ ਕਰ ਦੇਣਾ ਸ਼ੁਰੂ। ਚਾਰ ਪੰਜ ਦਿਨਾਂ ਤੱਕ ਮਗਰਲੀ ਮਗਰ ਵਾਹੁਣ ਵਾਲਾ ਕੰਮ ਹੀ, ਵੇਲਾਂ ਵੂਲਾਂ ਚੁਕਾ ਕੇ ਮੱਕੀ ਦੀ ਪੈਲੀ ਤਿਆਰ ਕਰਨੀ ਮੁੜ ਕੇ। ਪਹਿਲਾਂ ਚੁਕਾਈ ਹੋਣੀ ਹਜੇ, ਵੇਲਾਂ ਚੱਕ ਕੇ ਇਹਨਾਂ ਕੋਲ ਚੁਕਾਈ ਚੁਕਾਈ ਕਰਾ ਕੇ ਸਾਰਿਆਂ ਕੋਲ, ਫੇਰ ਮੱਕੀ ਆਲੂ ਹੋਵਾਂਗੇ ਪੈਲੀ ਵਾਹ ਕੇ। ਸੋਨੂ ਬਾ, ਉਹ ਕਹਿੰਦਾ ਮੇਰਾ ਹੈਲਪਰ ਆਵੇ ਵਾਪਸ, ਸਾਫ ਸਫਾਈ ਕਰਾ ਨਾਲ ਆ ਕੇ। ਕਹਿੰਦਾ ਡਰਾਈਵਰ ਨੇ ਥੋੜੀ ਕਰਨਾ, ਇਹ ਹੈਲਪਰ ਨੇ ਕਰਨਾ ਵਾ। ਚੱਲੀ ਜਾਂਦਾ ਇਹ ਕੰਮ ਤਾਂ ਆ ਗਏ ਆਪਾਂ ਵਾਪਸ। ਆਪਾਂ ਗਏ ਹੋਏ ਕਪੂਰਥਲੇ ਅੱਜ, ਤੇ ਆਹ ਟਰੈਕਟਰ ਟਰਾਲੀ ਲੈ ਕੇ ਆਏ ਆਪਾਂ ਮਾਮਿਆਂ ਤੋਂ। ਆ ਗਿਆ ਜੀ ਇੱਕ ਸੱਠ ਹੋਰ, ਤੇ ਆਪਾਂ ਮਾਮਿਆਂ ਤੋਂ ਲੈ ਕੇ ਆਏ, ਗਏ ਹੋਏ ਆਪਾਂ ਕਪੂਰਥਲੇ। ਤੇ ਬਾਕੀ ਆਪਣਾ ਕੰਮ ਚੱਲੀ ਜਾਂਦਾ ਸਾਰਾ, ਲੱਗੇ ਹੋਏ ਲੋਡਿੰਗ ਕਰਨ, ਟਰਾਲਾ ਲੱਦ ਕੇ ਲੈ ਗਏ ਹੁਣੇ ਥੋੜ੍ਹਾ ਚਿਰ ਪਹਿਲਾਂ। ਤੇ ਉਹ ਸੋਨੂੰ ਸੇਠ ਵੀ ਖੜਾ, ਦੇਖਦੇ ਕੰਮ ਕੁੰਮ ਆਪਾਂ ਵੀ ਕੋਈ ਕਰਦੇ ਹੁਣ। ਗੇੜਾ ਕੱਢ ਹੁੰਦਾ ਉਧਰ ਕਪੂਰਥਲੇ ਵੱਲ। ਸਵੇਰੇ ਪਟਾਈ ਕਰਾ ਕੇ ਚੱਲ ਗਏ ਸੀ, ਤੇ ਹੁਣ ਚੱਲੀ ਜਾਂਦਾ ਕੰਮ ਆਪਣਾ ਮੇਰਾ ਵੀਰ। ਪਰ ਅੱਜ ਦਿਨ ਵਧੀਆ ਲੱਗ ਗਿਆ, ਪਹਿਲਾਂ ਤਾਂ ਉਮੀਦ ਨਹੀਂ ਸਵੇਰੇ ਜਿੰਨੀ ਧੁੰਦ ਸੀ, ਧੁੱਪ ਨਿਕਲ ਆਈ ਆ। ਤੇ ਕੰਮ ਚੱਲੀ ਜਾਂਦਾ ਆਪਣਾ, ਲੱਗੇ ਹੋਏ ਗਿਣਤੀ ਮਾਰਨ ਸਾਨੂੰ। ਉਹ ਸਾਹਮਣੇ ਹਾਂ ਆਪਣਾ ਗੋਸਰ ਕਿੱਦਾਂ ਹੈਂ? ਹਾਂ ਹਾਂ, ਖਬਰਾਂ ਵੀ ਸੁਣਾਉਣੇ ਤੈਨੂੰ। ਛੱਡਤੀ ਭਰਾਵਾ ਨੌਕਰੀ ਹੁਣ ਖਬਰਾਂ ਵਾਲੀ। ਆਲੂ ਉਲੂ ਵੱਢੀ ਹੁਣ, ਨੌਕਰੀ 'ਚ ਨਹੀਂ ਸਵਾਦ ਸੁੱਖਦਾ ਹੈਗਾ। ਇੱਥੇ ਵੱਖਰਾ ਨਜ਼ਾਰਾ, ਰੌਣਕ ਮੇਲਾ ਲੱਗਾ ਰਹਿੰਦਾ ਉੱਥੇ। ਜੋਬ ਦਾ ਇਹ ਕੰਮ ਆ ਵੀ ਸਵੇਰੇ ਉੱਠ ਕੇ ਚੱਲ ਜਾਓ, ਸ਼ਾਮ ਨੂੰ ਆ ਜਾਓ ਬਸ। ਇੱਥੇ ਕੋਈ ਨਾ ਕੁਛ ਅਲੱਗ ਨਵਾਂ ਵੱਖਰਾ ਸਵਾਦ ਆਉਂਦਾ ਰਹਿੰਦਾ। ਉਹ ਨਾ ਲੜੋ, ਦੁਬਾਰਾ ਗਿਣ ਲਓ। ਬੋਰੀਆਂ ਪਿੱਛੇ ਲੜੀ ਜਾਂਦੇ ਆ।
ਮੈਂ ਆਹ ਗਿਣਨ ਡਿਆ, ਮੈਂ ਐ ਮਾਰਨ ਡਿਆ ਯੂ ਟਰਨ ਆ, ਇੱਥੋਂ ਗਿਣੇ ਤਾਂ ਅੱਠ ਬਣਦੀਆਂ ਵਾ।
ਨਾ ਲੜੋ, ਨਾ ਲੜੋ ਯਾਰ, ਕੋਈ ਨਹੀਂ, ਕੁਛ ਨਹੀਂ ਹੁੰਦਾ। ਲੜੋ ਨਾ, ਲੜੋ ਨਾ, ਕੁਛ ਨਹੀਂ ਹੋਗਾ।
ਓਏ ਇਹਨਾਂ ਨੂੰ ਜੋੜ।
ਜਿਵੇਂ ਆਪਾਂ ਮਾਲ ਲੋਡ ਕਰਾਉਣ ਮੇਰਾ ਵੀਰ, ਤੇ ਲੇਬਰ ਲੱਗੀ ਹੋਈ ਆਪਣੀ ਭਰਨ। ਦਿਨ ਵਧੀਆ ਲੱਗਣ ਦਾ ਕਰਕੇ ਤੇ ਕੰਮ ਵਾਹਵਾ ਖਿੱਚਿਆ ਗਿਆ ਅੱਜ ਫੇਰ ਵੀ। ਅਸੀਂ ਆ ਇੱਧਰ ਖੇਲਾਂ ਤੇ ਛੱਡ ਲਈਆਂ ਸੀ ਅੱਜ ਵੀ ਪਤਾ ਨਹੀਂ ਦਿਨ ਦਾ ਕੀ ਬਣਨਾ ਤੇ ਭਰਨਗੇ ਵੀ ਚੱਜ ਨਾਲ ਕਿ ਨਹੀਂ ਭਰਨਗੇ। ਤੇ ਪਰ ਹੁਣ ਧੁੱਪ ਵਧੀਆ ਲੱਗੀ ਤੇ ਵਾਹਵਾ ਕੰਮ ਖਿੱਚਿਆ ਖੁੱਚਿਆ ਗਿਆ ਅੱਜ, ਨਹੀਂ ਤੇ ਕੱਲ੍ਹ ਤਾਂ ਇਸ ਵੇਲੇ ਕੋਈ ਦੀਦਾ ਹੀ ਨਹੀਂ, ਧੁੰਦ ਹੀ ਇੰਨੀ ਹੋ ਗਈ ਸੀ। ਬਾਕੀ ਚਲੀ ਜਾਂਦਾ ਕੰਮ, ਤੁਰਿਆ ਆਉਂਦਾ ਹੀ ਆ ਵੀ ਚੋਬਰ। ਆ ਲੋਡ ਕਰਾ ਗਿਆ ਆਪਾਂ ਟਰਾਲੀ, ਇਹਨੂੰ ਫੜਾ ਦੇਣੀ ਵੀ ਲੈ ਜਾ, ਆਪਾਂ ਉਹ ਲੋਡ ਕਰਾਉਣੇ ਆ। ਕਰ ਲਈ ਆਪਾਂ ਅਦਲਾ ਬਦਲੀ। ਹੈਂ, ਕੋਈ ਨਹੀਂ, ਮੈਂ ਕਰਾ ਲੈਣਾ, ਮੈਂ ਕਹਿਣਾ ਕਹਿਣਾ। ਤੇ ਆਪਾਂ ਚੱਲੇ ਹੁਣ ਝੋਟਾ ਲੈ ਕੇ, ਅੰਕਲ ਨੂੰ ਕਰਤਾ ਉੱਤੇ ਆਪਾਂ। ਕਿਹੜਾ ਭਾਈ ਬੈਠਾ ਈ ਅੰਕਲ ਗੀਰ ਕਰੋ ਚੈੱਕ, ਚੱਲਦਾ ਕਿ ਨਹੀਂ ਕੰਮ ਜੋਰਾਂ ਦੇ। ਆਪਾਂ ਇੱਕ ਖਾਲੀ ਕਰਾ ਕੇ ਲਿਆਏ, ਉਹ ਇੱਕ ਲਈ ਆਉਂਦਾ ਭਰ ਕੇ, ਦੋ ਪਰੇ ਉਹਨੇ ਲਾਤੀ ਲੈਣ। ਚਲੋ ਬਈ ਕੰਮ ਖਿੱਚੀ ਜਾਣਾ ਕਹਿੰਦੇ, ਓਕੇ ਰਿਪੋਰਟ ਹੀ ਰੱਖਣਾ ਕੰਮ। ਉਹ ਵੀ ਕਹਿੰਦੇ ਤਿੰਨ ਜਣੇ ਲਾਈਵ ਦੇਖਣ ਡੇ ਆ, ਇੱਕ ਆਪਦਾ ਫੋਨ ਫੜ ਕੇ ਲੱਗੇ ਹੋਏ ਆ। ਤੇ ਨਾਲ ਨਾਲ ਕੰਮ ਵੀ ਚੱਲੀ ਜਾਂਦਾ।
ਲੱਗੇ ਹੋਏ ਟਰਾਲਾ ਲੋਡ ਕਰਾਉਣ ਤੇ ਇੱਧਰ ਵਲੌਗ ਦੀ ਵਿਊ ਬਣਾਉਣ ਲਈ ਵੀ ਨਾਲੋਂ ਨਾਲ ਕੰਮ ਚੱਲਦਾ ਭਰਾਵਾ। ਅਜੇ ਜਿੰਨੇ ਕੁ ਆਉਂਦੇ ਆਪ ਹੀ ਕਰਨੇ ਕਰਨੇ ਪੈਂਦੇ ਜਨਤਾ ਨੂੰ ਕਹਿ ਕੂ ਕੇ ਮਾੜਾ ਮੋਟਾ। ਬਾਕੀ ਹੈਗੇ ਕਈ ਵੀਰ ਭਰਾ ਆਪ ਵੀ ਵੇਚਦੇ ਆ ਤੇ ਚੱਲੀ ਜਾਂਦਾ ਕੰਮ ਆਪਣਾ। ਬਾਕੀ ਇਹ ਸੋਨੂੰ ਸੇਠ ਦਾ ਫੋਨ ਆ, ਮੈਂ ਖੋਲ ਕੇ ਛੱਡਿਆ ਹੋਇਆ ਕਿਉਂਕਿ ਅੱਜ ਆਪਣੇ ਐਡੀਟਰ ਵੀਰ ਨੇ ਉਹ ਵੱਖਰਾ ਜਿਹਾ ਕਰਕੇ ਦਿੱਤਾ ਸੀ ਤੇ ਤਾਂ ਕਰਕੇ ਆਪਾਂ ਲੱਗੇ ਹੋਏ ਦੇਖਣ। ਚੱਲੀ ਜਾਂਦਾ ਕੰਮ ਆਪਣਾ, ਉਹ ਵੀ ਲੱਗੇ ਹੋਏ। ਬਾਕੀ ਵੀ ਸੋਨੂੰ ਭਾਜੀ ਉਹ ਖੜਾ ਤੇ ਕੋਸਲ ਭਾਜੀ ਆ ਰਿਹਾ, ਕਰ ਸਕਦੇ ਤੁਸੀਂ ਚੈੱਕ। ਤੇ ਆਹ ਟਰੈਕਟਰ ਟਰਾਲੀ ਲੈ ਕੇ ਆਏ ਅੱਜ ਆਪਾਂ ਮਾਮਿਆਂ ਤੋਂ ਆਪਣਿਆਂ ਤੋਂ। ਆਹ ਚਾਚਾ ਤੁਰਿਆ ਦੇ, ਚਾਚਾ ਜੀ। ਚੱਲੀ ਜਾਂਦਾ ਕੰਮ, ਰੌਣਕਾਂ ਲੱਗੀਆਂ ਜੀ, ਚੱਲਣ ਡਿਆ ਜੀ ਕੰਮ ਜ਼ੋਰਾਂ ਦੇ ਕਹਿੰਦੇ। ਕਰੋ ਚੈੱਕ। ਤੇ ਆਪਾਂ ਪਹਿਲਾਂ ਲਾਈਟਾਂ ਲੂਟਾਂ ਜਗਾ ਲਈਏ ਉੱਥੋਂ। ਲੱਗੇ ਟਰਾਲੀ ਬੈਗ ਲਾਉਣ, ਟਰਾਲਾ ਹੋ ਗਿਆ ਆਪਣਾ ਖਾਲੀ, ਚੱਲੀ ਜਾਂਦਾ। ਕਰੋ ਚੈੱਕ, ਓਕੇ ਆ ਕੰਮ। ਤੇ ਆਪਾਂ ਲੈ ਕੇ ਉਹ ਟਰਾਲਾ ਉਧਰ ਚੱਲਦੇ ਆਂ, ਇਹ ਆਜੂ ਖਾਲੀ ਕਰਾ ਕੇ ਨਜ਼ਰ ਚ। ਓਏ ਮੈਂ ਲੈ ਕੇ ਚੱਲਾਂ, ਮਾਰੀਏ ਸੈਲਫ ਇਹਦੀ। ਉਹ ਵਾਹਿਗੁਰੂ। ਤੇ ਲੇਬਰ ਅੱਧੀ ਆ ਗਈ ਆਪਣੀ, ਆਲੂ ਚੁੱਕ ਕੇ ਲੱਗੇ ਰੋਟੀ ਰੂਟੀ ਬਣਾਉਣ ਲੱਗੇ ਹੋਏ ਆਪਦੀ ਉਹ। ਬਾਕੀ ਕੰਮ ਆਪਣਾ ਚੱਲੀ ਜਾਂਦਾ ਜੀ। ਵੱਜ ਗਏ ਸੱਤ ਮੇਰਾ ਵੀਰ, ਚੱਲੀ ਜਾਂਦਾ ਜੀ ਕੰਮ। ਤੇ ਉਹ ਆ ਗਿਆ ਖਾਲੀ ਕਰਕੇ, ਆਹ ਹਜੇ ਲੋਡ ਨਹੀਂ ਹੋਇਆ। ਟਰਾਲਾ ਵੀ ਇੱਥੇ ਖਾਲੀ ਖੜਾ ਹਜੇ। ਲੋਡਿੰਗ ਵਾਲੇ ਬੰਦੇ ਢਿੱਲੇ ਹੋ ਗਏ ਅੱਜ ਆਪਣੇ ਥੋੜੇ ਜਿਹੇ। ਚਲੋ ਦੇਖਦੇ ਕੋਈ ਨਹੀਂ, ਘੰਟਾ ਦੋ ਘੰਟੇ ਹੋਰ ਸਹੀ, ਇਹੀ ਆ ਫਿਰ ਹੁਣ ਕੀ ਕਰ ਸਕਦੇ ਭਰਾਵਾ।
ਲੱਗੇ ਹੋਏ ਮਾਲ ਚੱਕਣ ਤੇ ਹੁਣੇ ਮੈਂ ਲਦਾਉਣ ਡਿਆ ਸੀ, ਉੱਤੋਂ ਉਤਰ ਕੇ ਮੈਂ ਆ ਗਿਆ। ਉੱਧਰ ਫੜਾ ਤਾ ਹੋਰ ਕਿਸੇ ਨੂੰ, ਅੰਕਲ ਨੂੰ। ਮੈਂ ਕਿਹਾ ਤੁਸੀਂ ਲੈ ਕੇ ਚੱਲੋ ਤੇ ਆਪਾਂ ਓਨਾ ਚਿਰ ਇੱਧਰ ਸੱਠ ਸਟਾਰਟ ਕਰਕੇ ਇਹਨੂੰ ਲਾਉਣੇ ਆ। ਉਹ ਭਰ ਚੱਲਾ, ਬਸ ਚਾਰ ਕੁ ਬੋਰੀਆਂ ਪੈਣੀਆਂ ਮਗਰ, ਤੇ ਇਹਨੂੰ ਲਾ ਕੇ ਆਪਾਂ ਸਟਾਰਟ ਕਰਕੇ ਤੇ ਚੱਲਦੇ ਹਾਂ ਲੈ ਕੇ ਇਹਨੂੰ। ਜੈ ਬਾਬੇ ਦੀ। ਸਟਾਰਟ ਲੈ ਕੇ ਚੱਲੇ ਆਪਾਂ ਉਹਦੇ ਮਗਰ ਤੇ ਕਰਾਉਣੇ ਲੋਡ। ਬਸ ਉਹਦਾ ਥੋੜਾ ਹੀ ਕੰਮ ਰਹਿ ਗਿਆ, ਉਹ ਲੈ ਜਾਣਾ ਅੰਕਲ ਨੇ ਉਹਨੇ। ਹਲੇ ਮਾਲ ਆਪਣਾ ਵਾਹਵਾ ਰਹਿੰਦਾ ਚੱਕਣ ਵਾਲਾ, ਉਧਰ ਵੀ ਅੱਗੇ ਵੀ, ਤੇ ਇਧਰੋਂ ਚੱਕਦੇ ਪਹਿਲਾਂ। ਸੋਨੂੰ ਆ ਕਹਿੰਦਾ ਮੈਂ ਡਰਾਈਵਰ ਬਣਨਾ ਹੀ, ਚੜ ਗਿਆ ਜੀ ਉਹ। ਮੈਂ ਬਹਿਣਾ ਹੀ ਆਏ ਨੇ, ਕਿਉਂਕਿ ਮੈਨੂੰ ਪੰਦਰਾਂ ਮਿੰਟ ਹੋ ਗਏ। ਉਹ ਪੂਰਾ ਪਾਲ ਤੋਂ ਪਹਿਲਾਂ ਟਰੈਕਟਰ ਮੈਂ ਇੱਦਾਂ ਹੀ ਛੱਡਿਆ ਹੋਇਆ ਸੀ ਬਾਹਰ ਘੁਮਾ ਕੇ ਸਿੱਧਾ ਕਰਕੇ, ਉਹਨੂੰ ਜਾਂਦੇ ਹੋਏ ਵੀ, ਐ ਨੂੰ ਆਉਂਦੇ ਹੋਏ ਵੀ। ਤੇ ਇਹ ਪੱਟੂ ਹੁਣ ਜਾਣ ਕੇ ਬਹਿ ਗਿਆ ਜੀ ਉਹ। ਚਲੋ ਕੋਈ ਨਹੀਂ, ਬਹਿ ਲੈਣ ਦੋ, ਲਾ ਲੈਣ ਦੋ ਚਾਅ ਵਿਚਾਰੇ ਨੂੰ। ਤੇ ਨਾਲ ਨਾਲ ਬਾਕੀ ਬੰਦੇ ਆਪਣੇ ਲੱਗੇ ਹੋਏ ਆ ਕੰਮ ਕਰਨ, ਚੱਲੀ ਜਾਂਦਾ ਬਾਈ। ਠੰਡ ਪੂਰੀ ਹੋ ਗਈ ਹੁਣ ਫੇਰ। ਸਵੇਰ ਦੀ ਧੁੰਦ ਸੀ, ਅੱਜ ਧੁੰਦ ਨਹੀਂ ਪਈ, ਪਰ ਪੁਰਾ ਪੂਰੀ ਜ਼ੋਰਾਂ ਤੇ ਚੱਲਣ ਡਿਆ ਹੁਣ, ਹਵਾ ਪੂਰੀ ਐਨ ਜ਼ਬਰਦਸਤ ਚੱਲਣ ਡਈ ਆ। ਤੇ ਟਰੈਕਟਰ ਤੇ ਬੈਠਿਆ ਪਤਾ ਲੱਗਦਾ ਆ ਵੀ ਹਾਂ ਠੰਡ ਆ। ਤਰੇਲ ਡਿੱਗਣ ਡਈ ਉੱਤੋਂ ਉਹਦਾ ਵਾ। ਤੇ ਬਾਕੀ ਚਲੋ ਚੱਲੀ ਜਾਂਦਾ ਕੰਮ। ਛੱਰੀ ਦੇ ਉੱਤੋਂ ਵੀ ਪਾਣੀ ਚੋਣ ਡਿਆ ਤਰੇਲ ਦਾ, ਇੱਥੋਂ ਇਕੱਠਾ ਹੋ ਗਿਆ ਹੌਲੀ ਹੌਲੀ ਬੂੰਦਾ ਬੂੰਦਾ। ਬਾਕੀ ਚਲੋ ਕੋਈ ਨਹੀਂ, ਬਸ ਥੋੜਾ ਹੀ ਰਹਿ ਗਿਆ, ਆਹ ਦੋ ਲਾਈਨਾਂ ਹੋਰ ਰਹਿ ਗਈਆਂ ਵਾ, ਚੱਕ ਕੇ ਚੱਲਦੇ ਘਰੇ ਲਵਾ ਕੇ। ਆਹ ਪਾਣੀ ਡਿੱਗਦਾ ਉੱਤੋਂ ਤਰੇਲ ਦਾ ਬਣ ਬਣ ਕੇ। ਅੱਜ ਹੈਗੇ ਸੀ ਚਾਰ ਲੋਡਿੰਗ ਵਾਲੇ ਤੇ ਪੰਜ ਮਤਲਬ, ਤੇ ਇੱਕ ਇਹਨਾਂ ਦਾ ਬੰਦਾ, ਉਹਦਾ ਛੇ ਹੁੰਦੇ ਆ, ਤੇ ਉਹ ਰੋਟੀ ਬਣਾਉਣ ਚਲ ਗਿਆ। ਤੇ ਆਪਣਾ ਦਿਨੇਸ਼ ਹੋ ਗਿਆ ਜੀ ਅੱਜ ਮੋਹਰੇ, ਕਹਿੰਦਾ ਮੈਂ ਚਕਾਉਣਾ ਹੀ, ਆਓ ਫੜਾਓ ਕੁੰਡੀ। ਹਾਂ ਲੱਗਾ ਜੀ ਅਗਲਾ ਟੌਰ ਨਾ। ਬਾਕੀ ਆਪਣਾ ਕੰਮ ਵੀ ਚੱਲੀ ਜਾਂਦਾ। ਲਓ ਜੀ, ਲੱਗੇ ਹੋਏ ਬਾਰਦਾਨਾ ਇੱਕ ਬੰਨੇ ਕਰਨ ਤੇ ਕਰੀਏ ਅੱਜ ਦਾ ਵਲੌਗ। ਮੇਰਾ ਵੀਰ ਸਾਰੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੂੰ ਵੀ ਕਹਿ ਦੇ ਇੱਕ ਵਾਰ ਸਾਰਿਆਂ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਨ ਲਈ।
ਸਬਸਕ੍ਰਾਈਬ ਕਰੋ ਵੀ ਟੋਕਨ ਨਿਕਲੂਗਾ।
ਨਹੀਂ, ਟੋਕਨ ਨਹੀਂ ਨਿਕਲੂਗਾ, ਉਹ ਪੁਰਾਣਾ ਹੋ ਗਿਆ, ਕੋਈ ਨਵਾਂ ਦੱਸ।
ਲੱਕੀ ਡਰਾਅ ਆਲੂਆਂ ਦੀ ਬੋਰੀ ਦਵਾਂਗੇ।
ਠੀਕ ਆ, ਚਲੋ ਠੀਕ ਆ ਵੀਰ ਜੀ, ਬਾਏ ਬਾਏ ਸਾਰਿਆਂ ਨੂੰ।
ਹਾਂ, ਜਿਹੜਾ ਜ਼ਿਆਦਾ ਸਬਸਕ੍ਰਾਈਬ ਕਰੂਗਾ ਉਹਨੂੰ ਆਲੂਆਂ ਦੀ ਬੋਰੀ।
ਠੀਕ ਆ, ਠੀਕ ਆ, ਚਲੋ ਠੀਕ ਆ ਵੀਰ ਜੀ, ਓਕੇ ਜੀ, ਸਾਰਿਆਂ ਨੂੰ ਮਿਲਦੇ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਜੀ।
ਜਿਹੜਾ ਜ਼ਿਆਦਾ ਸਬਸਕ੍ਰਾਈਬ ਕਰੂਗਾ ਉਹਨੂੰ ਆਲੂਆਂ ਦੀ ਬੋਰੀ।
ਬਾਏ ਬਾਏ ਸਾਰਿਆਂ ਨੂੰ।